ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋ ਕਹੁ ਢਲ ਗੁਰ ਸੇਵੀਐ, ਅਹਿਨਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਸਾ ਮਹਲਾ ਪਹਿਲਾ। ਕਾਚੀ ਗਾਗਰ ਦੇਹ ਦੁਹੇਲੀ, ਉਪਜੈ ਬਿਨਸੈ ਦੁਖ ਪਾਈ। ਇਹ ਜਗ ਸਾਗਰ ਦੁਤਰ ਕਿਉ ਤਰੀਐ, ਬਿਨ ਹਰ ਗੁਰ ਪਾਰ ਨਾ ਪਾਈ। ਕਾਚੀ ਗਾਗਰ ਦੇਹ ਦੁਹੇਲੀ, ਉਪਜੈ ਬਿਨਸੈ ਦੁਖ ਪਾਈ। ਇਹ ਜਗ ਸਾਗਰ ਦੁਤਰ ਕਿਉ ਤਰੀਐ, ਬਿਨ ਹਰ ਗੁਰ ਪਾਰ ਨਾ ਪਾਈ। ਤੁਝ ਬਿਨ ਅਵਰ ਨਾ ਕੋਈ ਮੇਰੇ ਪਿਆਰੇ, ਤੁਝ ਬਿਨ ਅਵਰ ਨਾ ਕੋਇ ਹਰੇ। ਸਰਬੀ ਰੰਗੀ ਰੂਪੀ ਤੂੰ ਹੈ, ਤਿਸ ਬਖਸ਼ੇ ਜਿਸ ਨਦਰ ਕਰੇ। ਰਹਾਉ। ਸਾਸ ਬੁਰੀ ਘਰ ਵਾਸ ਨਾ ਦੇਵੈ, ਪਿਰ ਸਿਉ ਮਿਲਣ ਨਾ ਦੇ। ਬੁਰੀ ਸਖੀ ਸਾਜਣੀ ਕੇ ਹਉ ਚਰਨ ਸਰੇਵੋਂ, ਹਰ ਗੁਰ ਕਿਰਪਾ ਤੇ ਨਦਰ ਧਰੀ। ਆਪ ਵਿਚਾਰ ਮਾਰ ਮਨ ਦੇਖਿਆ, ਤੁਮ ਸਾ ਮੀਤ ਨਾ ਅਵਰ ਕੋਈ। ਜਿਉ ਤੂੰ ਰਾਖੈ ਤਿਵ ਹੀ ਰਹਿਣਾ, ਦੁਖ ਸੁਖ ਦੇਵੈ ਕਰੈ ਸੋਈ। ਆਸਾ ਮਨਸਾ ਦੋਊ ਬਿਨਾਸਤ, ਤ੍ਰੈ ਗੁਣ ਆਸ ਨਿਰਾਸ ਭਈ। ਤੁਰੀਆ ਅਵਸਥਾ ਗੁਰਮੁਖ ਪਾਈਐ, ਸੰਤ ਸਭਾ ਕੀ ਓਟ ਲਹੀ। ਗਿਆਨ ਧਿਆਨ ਸਗਲੇ ਸਭ ਜਪ ਤਪ, ਜਿਸ ਹਰ ਹਿਰਦੈ ਅਲਖ ਅਭੇਵਾ। ਨਾਨਕ RAM ਨਾਮ ਮਨ ਰਾਤਾ, ਗੁਰਮਤਿ ਪਾਏ ਸਹਿਜ ਸੇਵਾ। ਗਿਆਨ ਧਿਆਨ ਸਗਲੇ ਸਭ ਜਪ ਤਪ, ਜਿਸ ਹਰ ਹਿਰਦੈ ਅਲਖ ਅਭੇਵਾ। ਨਾਨਕ RAM ਨਾਮ ਮਨ ਰਾਤਾ, ਗੁਰਮਤਿ ਪਾਏ ਸਹਿਜ ਸੇਵਾ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਸਾ ਮਹਲਾ ਪਹਿਲਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਪਾਤਸ਼ਾਹੀ, ਉਹ ਕੀ ਫਰਮਾ ਰਹੇ ਨੇ ਕਿ ਕਾਚੀ ਗਾਗਰ ਦੇਹ ਦੁਹੇਲੀ, ਉਪਜੈ ਬਿਨਸੈ ਦੁਖ ਪਾਈ। ਇਹ ਸਰੀਰ ਰੂਪੀ ਜਿਹੜੀ ਗਾਗਰ ਹੈ, ਘੜਾ ਹੈ ਜਿਹੜਾ ਹੈ, ਇਹ ਕੱਚੀ ਮਿੱਟੀ ਦਾ ਘੜਾ ਜਿਹੜਾ ਹੈ ਨਾ, ਇਹ ਬੜਾ ਮਿਜ਼ਰੇਬਲ ਹੈ, ਬੜਾ ਇਹ ਪਰੇਸ਼ਾਨ, ਬੜਾ ਦੁਖਦਾਈ ਹੈ, ਦੁੱਖ ਦੇਣ ਵਾਲਾ ਹੈ। ਇਹ ਕਿਵੇਂ ਕਿ ਉਪਜੈ ਬਿਨਸੈ ਦੁਖ ਪਾਈ। ਜਦੋਂ ਜਨਮ ਹੁੰਦਾ ਹੈ ਇਹਦਾ, ਘੜੇ ਦਾ, ਇਹ ਸਰੀਰ ਦਾ ਜਦੋਂ ਜਨਮ ਹੁੰਦਾ ਹੈ, ਉਦੋਂ ਵੀ ਦੁੱਖ ਪਾਉਂਦਾ ਹੈ। ਦੇਖੋ ਕਿੰਨੀ ਪਰੇਸ਼ਾਨੀ, ਉਲਟਾ ਲਟਕਿਆ ਹੁੰਦਾ ਹੈ, ਹਨਾ? ਤੇ ਉਹ ਉਦੋਂ ਦੁੱਖ ਪਾਉਂਦਾ ਹੈ ਤੇ ਇਹ ਦੁੱਖ, ਇਹ ਉਪਜੈ ਬਿਨਸੈ, ਜਿਸ ਵੇਲੇ ਜਾਂਦਾ ਹੈ, ਬਹੁਤ ਜ਼ਿਆਦਾ ਬਜ਼ੁਰਗ ਜਦੋਂ ਹੋ ਜਾਂਦੇ ਨੇ, ਹਨਾ, ਤੇ ਉਦੋਂ ਵੀ ਜੇ ਬਜ਼ੁਰਗ ਦੇ ਵਿੱਚ ਕਾਫੀ ਕਸ਼ਟ, ਮਤਲਬ ਕਿ ਸਰੀਰ ਦੇ ਵਿੱਚ ਆ ਜਾਂਦੇ ਨੇ, ਉਹ ਵੀ ਕਸ਼ਟ ਹੁੰਦਾ ਹੈ। ਉਪਜੈ ਬਿਨਸੈ ਦੁੱਖ ਪਾਈ, ਇਹ ਜਗ ਸਾਗਰ ਦੁੱਤਰ ਕਿਉ ਤਰੀਐ। ਇਹ ਇੰਨਾ ਟੈਰੀਫਾਈਂਗ ਜਿਹੜਾ ਹੈ, ਇੰਨਾ ਖਤਰਨਾਕ ਜਿਹੜਾ ਸਾਗਰ ਹੈ ਜਗ ਸੰਸਾਰ ਦਾ, ਜਿਹੜਾ ਭਵ ਸਾਗਰ ਕਹਿੰਦੇ ਆ, ਡਰਨ ਵਾਲਾ, ਟੈਰੀਫਾਈਂਗ ਜਿਹੜਾ ਸਾਗਰ ਹੈ, ਇਹ ਆਪਾਂ ਕਿਵੇਂ ਤਰੀਏ? ਬਿਨ ਹਰ ਗੁਰ ਪਾਰ ਨਾ ਪਾਈ। ਗੁਰੂ ਤੋਂ ਬਿਨਾ, ਗੁਰੂ ਤੋਂ ਬਿਨਾ, ਪਰਮਾਤਮਾ ਦੀ ਕਿਰਪਾ ਤੋਂ ਬਿਨਾ ਆਪਾਂ ਪਾਰ ਨਹੀਂ ਇਹਨੂੰ ਕਰ ਸਕਦੇ ਇਸ ਸਾਗਰ ਨੂੰ, ਦੁਨੀਆ ਦੇ। ਤੁਝ ਬਿਨ ਅਵਰ ਨਾ ਕੋਈ ਮੇਰੇ ਪਿਆਰੇ, ਤੁਝ ਬਿਨ ਅਵਰ ਨਾ ਕੋਇ ਹਰੇ। ਪਰਮਾਤਮਾ, ਤੇਰੇ ਬਿਨਾ ਮੇਰਾ ਕੋਈ ਨਹੀਂ, ਕੋਈ ਨਹੀਂ ਹੈ ਬਿਲਕੁਲ। ਸਰਬੀ ਰੰਗੀ ਰੂਪੀ ਤੂੰ ਹੈ, ਹਰ ਇੱਕ ਰੰਗ ਰੂਪ ਦੇ ਵਿੱਚ ਤੂੰ ਹੀ ਸਮਾਇਆ ਮੇਰੇ ਪ੍ਰੀਤਮ। ਤਿਸ ਬਖਸ਼ੈ ਜਿਸ ਨਜ਼ਰ ਕਰੇ, ਉਹੀ ਬਖਸ਼ਿਆ ਜਾਂਦਾ ਹੈ, ਉਹੀ ਬਖਸ਼ਿਆ ਜਾਏਗਾ, ਉਹੀ ਬਚ ਜਾਏਗਾ ਜਿਹਦੇ ਤੇ ਤੇਰੀ ਕਿਰਪਾ ਭਰੀ ਨਜ਼ਰ ਹੋਏਗੀ। ਰਹਾਉ। ਸਾਸ ਬੁਰੀ ਘਰ ਵਾਸ ਨਾ ਦੇਵੈ। ਇਹ ਜਿਹੜੀ ਮਾਇਆ ਰੂਪੀ ਸੱਸ ਹੈਗੀ ਹੈ ਮੇਰੀ, ਮਦਰ ਇਨ ਲਾ ਹੈ, ਇਹ ਮੈਨੂੰ ਵਾਸ ਨਹੀਂ, ਮੇਰੇ ਘਰ 'ਚ ਨਹੀਂ ਟਿਕਣ ਦਿੰਦੀ, ਘਰ ਵਾਸ ਨਾ ਦੇਵੇ, ਮੈਂ ਆਪਦੇ ਘਰ ਦੇ ਵਿੱਚ ਟਿਕ ਨਹੀਂ ਸਕਦਾ ਚੈਨ ਦੇ ਨਾਲ। ਪਿਰ ਸਿਉ ਮਿਲਣ ਨਾ ਦੇਈ ਬੁਰੀ। ਇਹ ਇੰਨੀ ਮਾੜੀ ਹੈ ਵੀ ਮੈਨੂੰ ਪਰਮਾਤਮਾ ਦੇ ਨਾਲ, ਜਿਹੜੀ ਮਾਇਆ ਹੈ ਨਾ, ਇਹ ਪਰਮਾਤਮਾ ਦੇ ਨਾਲ ਮਿਲਣ ਨਹੀਂ ਦਿੰਦੀ। ਹੇ ਪ੍ਰਭੂ, ਸਖੀ ਸਾਜਨੀ, ਕਿਉਂਕਿ ਮਾਇਆ 'ਚ ਹੀ ਸਾਰੀ ਜ਼ਿੰਦਗੀ ਬਿਤਾ ਦਿੰਦੇ ਆਂ ਆਪਾਂ, ਮਾਇਆ ਦੇ ਵਿੱਚ, ਭਰਮ ਦੇ ਵਿੱਚ। ਸਖੀ ਸਾਜਨੀ ਕੇ ਹਉ ਚਰਨ ਸਰੇਵਉ, ਹਰ ਗੁਰ ਕਿਰਪਾ ਤੇ ਨਦਰ ਧਰੀ। ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਰਹਿਮਤ ਨਾਲ ਰੱਬ ਨੇ ਮੇਰੇ ਤੇ ਮਿਹਰ ਕਰ ਦਿੱਤੀ ਤੇ ਮੈਂ ਹੁਣ ਸਖੀ ਸਹੇਲੀ, ਮੇਰੇ ਜਿਹੜੇ ਦੋਸਤ ਮਿੱਤਰ ਨੇ, ਉਹਨਾਂ ਦੇ ਵੀ ਚਰਨੀਂ ਪੈਣਾ। ਮੈਂ ਹੁਣ ਚਰਨੀਂ ਪੈਨੀ ਆਂ ਕਿ ਮੈਨੂੰ ਹੁਣ ਵੀ ਉਹਨਾਂ ਦੇ ਚਰਨ ਤੇ ਮੈਂ ਸੇਵਾ ਕਰਦੀ ਆਂ ਉਹਨਾਂ ਦੀ ਵੀ, ਕਿਉਂ ਮੈਨੂੰ ਹੁਣ ਗੁਰੂ ਕਿਰਪਾ ਦੇ, ਗੁਰੂ ਨੇ ਐਸੀ ਕਿਰਪਾ ਕਰ ਦਿੱਤੀ, ਪ੍ਰਭੂ ਨੇ ਐਸੀ ਨਜ਼ਰ ਮੇਰੇ ਤੇ ਪਾ ਦਿੱਤੀ ਸਵੱਲੀ ਕਿ ਆਪ ਵਿਚਾਰ ਮਾਰ ਮਨ ਦੇਖਿਆ। ਮੈਂ ਵਿਚਾਰ ਕਰਕੇ ਦੇਖਿਆ, ਮਨ ਨੂੰ ਮਾਰ ਕੇ, ਮਤਲਬ ਜਿੱਤ ਕੇ ਮਨ ਨੂੰ, ਮੈਂ ਤੇ ਆਪਦੇ ਮਾਈਂਡ ਨੂੰ ਜਿੱਤ ਲਿਆ। ਮੈਂ ਉਹਨੂੰ ਮਾਰ ਕੇ ਦੇਖਿਆ ਕਿ ਤੁਮ ਸਾ ਮੀਤ ਨਾ ਅਵਰ ਕੋਈ, ਕੋਈ ਹੋਰ ਦੁਨੀਆ ਤੇ ਮੀਤ ਨਹੀਂ, ਤੇਰੇ ਬਿਨਾ ਕੋਈ ਸੰਗੀ ਸਾਥੀ ਨਹੀਂ ਹੈ। ਜਿਉ ਤੂੰ ਰਾਖੈਂ ਤਿਵ ਹੀ ਰਹਿਣਾ, ਜਿਵੇਂ ਤੂੰ ਰਹੇਂਗਾ, ਹੈ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਜਿਉ ਰਾਖੈਂ ਤਿਉ ਰਹੀਐ। ਆਪਾਂ ਪੜ੍ਹਦੇ ਹਾਂ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਹੈ, ਤੁਧ ਭਾਵੈ ਤਾਂ ਨਾਮ ਜਪਾਵੈਂ, ਸੁਖ ਤੇਰਾ ਦਿੱਤਾ ਲਹੀਐ। ਉਹੀ ਕਹਿ ਰਹੇ ਨੇ, ਜਿਉ ਤੂੰ ਰਾਖੈ ਤਿਵ ਹੀ ਰਹਿਣਾ, ਦੁੱਖ ਸੁੱਖ ਦੇਵੈ ਕਰੈ ਸੋਈ। ਤੂੰ ਦੁੱਖ ਸੁੱਖ ਦੇਣਾ ਤੇ ਤੇਰੀ ਕਿਰਪਾ ਨਾਲ ਜਿਵੇਂ ਤੂੰ ਰੱਖੇ ਮਹਾਰਾਜ, ਉਸੇ ਤਰ੍ਹਾਂ ਮੈਂ ਰਹਿਣ ਨੂੰ ਤਿਆਰ ਹਾਂ। ਆਸਾ ਮਨਸਾ ਦੋਊ ਬਿਨਾਸਤ। ਆਸ਼ਾ ਮੇਰੀ ਇੱਕ ਇੱਛਾ ਜਿਹੜੀ ਆ, ਉਮੀਦ ਹੈ, ਕਿਸੇ ਉਮੀਦ ਹੈ, ਤ੍ਰਿਸ਼ਨਾ ਹੈ ਮੇਰੀ, ਮਨਸਾ ਜਿਹੜੀ ਮਨ ਦੀ ਇੱਛਾ ਹੈ, ਤ੍ਰਿਸ਼ਨਾ ਹੈ, ਉਮੀਦ, ਇਹ ਸਾਰੀ ਦੋਨਾਂ ਨੂੰ ਮੈਂ ਖਤਮ ਕਰ ਦਿੱਤਾ ਮਹਾਰਾਜ ਤੇਰੀ ਕਿਰਪਾ ਨਾਲ। ਤ੍ਰੈ ਗੁਣ ਆਸ ਨਿਰਾਸ ਭਈ। ਇਹ ਤਿੰਨ ਗੁਣ ਜਿਹੜੇ ਸਾਤਵਿਕ, ਜਿਹੜਾ ਇਹ ਗੁਣ ਹੈ, ਉਹ ਤਾਮਸੀ ਗੁਣ ਹੈ ਤੇ ਰਾਜਸੀ ਗੁਣ, ਇਹ ਤਿੰਨਾਂ ਜਿਹੜੇ ਗੁਣਾਂ ਦਾ, ਤ੍ਰੈ ਗੁਣ ਆਸ ਨਿਰਾਸ ਭਈ। ਇਹਦੇ ਤੇ ਮੈਂ, ਇਹ ਵੀ ਮੇਰੇ ਤੋਂ, ਮੈਨੂੰ ਇਹਨਾਂ ਦੀ ਕੋਈ ਇੱਛਾ ਨਹੀਂ ਰਹਿ ਗਈ ਕਿਸੇ ਵੀ ਤਰ੍ਹਾਂ ਦੀ। ਤੁਰੀਆ ਅਵਸਥਾ ਗੁਰਮੁਖ ਪਾਈਐ, ਸੰਤ ਸਭਾ ਕੀ ਓਟ ਲਹੀ। ਤੁਰੀਆ ਅਵਸਥਾ ਵਿੱਚ ਇੱਕਦਮ ਆਨੰਦ ਦੀ ਜਿਹੜੀ ਬਿਲਕੁਲ ਪਰਮ ਆਨੰਦ ਜਿਹੜਾ ਮੈਨੂੰ ਮਿਲ ਗਿਆ ਮਹਾਰਾਜ, ਗੁਰਮੁਖ ਪਾਈਐ, ਸੰਤ ਸਭਾ ਕੀ ਓਟ ਲਹੀ। ਸੰਤਾਂ ਦੀ ਸੇਵਾ ਦੇ, ਸੰਤਾਂ ਦੇ ਸੰਗ ਦੇ ਵਿੱਚ, ਸਤ ਸੰਗ ਵਿੱਚ, ਸੰਤ ਦੇ ਸੰਗ ਵਿੱਚ ਮੈਂ ਪੈ ਕੇ ਉੱਥੇ ਮੈਂ ਜਦੋਂ ਹੋ ਗਈ, ਉਹਨਾਂ ਦੀ ਮੈਂ ਆਸਰਾ ਲੈ ਲਿਆ ਸੰਤਾਂ ਦੇ ਸੰਗ ਦਾ, ਤੇ ਫਿਰ ਮੈਨੂੰ ਆਨੰਦ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਉਹੀ ਗੱਲ ਹੈ। ਗਿਆਨ ਧਿਆਨ ਸਗਲੇ ਸਭ ਜਪ ਤਪ, ਜਿਸ ਹਰ ਹਿਰਦੈ ਅਲਖ ਅਭੇਵਾ। ਗਿਆਨ ਧਿਆਨ, ਇਹ ਸਾਰੀ ਸਮਝਦਾਰੀ, ਗਿਆਨ ਜਿਹੜਾ ਹੈ, ਧਿਆਨ ਹੈ ਜਿਹੜਾ, ਤਪ ਕਰ ਬੈਠ ਜਾਣੇ ਮੈਡੀਟੇਸ਼ਨ ਤੇ, ਸਗਲੇ ਜਪ ਤਪ ਜਿਸ ਹਰ ਹਿਰਦੈ ਅਲਖ ਅਭੇਵਾ, ਇਹ ਉਹਦੇ ਹਿਰਦੇ ਵਿੱਚ ਹੀ ਆਉਂਦੇ ਨੇ। ਇਹ ਜਪ ਤਪ ਸਾਰਾ ਜਿਹੜਾ ਗਿਆਨ ਧਿਆਨ ਕਿਹਦੇ ਹਿਰਦੇ ਚ ਆਏਗਾ? ਜਿਹਨੇ ਅਲਖ ਅਭੇਵਾ, ਜਿਸ ਉਸ ਪਰਮਪਿਤਾ ਪਰਮਾਤਮਾ ਦਾ, ਜਿਹਦਾ ਕੋਈ ਬਿਆਨ ਨਹੀਂ ਕਰ ਸਕਦਾ, ਜਿਹੜਾ ਦੇਖਣ ਵਿੱਚ ਨਹੀਂ ਆਉਂਦਾ, ਉਹਦੇ ਵਿੱਚ ਮਨ ਜਿਨ੍ਹਾਂ ਦਾ ਰਚਿਆ ਹੋਏਗਾ, ਉਹ ਹੀ ਇਹ ਕਰ ਸਕਦੇ ਨੇ, ਉਹਨਾਂ ਨੂੰ ਗਿਆਨ ਧਿਆਨ ਦੀ ਪ੍ਰਾਪਤੀ ਹੋਏਗੀ। ਨਾਨਕ ਰਾਮ ਨਾਮ ਮਨ ਰਾਤਾ, ਗੁਰਮੁਖ ਪਾਏ ਸਹਿਜ ਸੇਵਾ। ਉਹ ਇਹ ਜਿਹੜਾ ਗੁਰੂ ਦੀ ਸੇਵਾ ਕੌਣ ਪਾ ਸਕਦਾ ਹੈ? ਸਹਿਜ ਦੇ ਨਾਲ ਸੇਵਾ ਜਿਹਨੂੰ ਕਿਹਨੂੰ ਮਿਲ ਸਕਦੀ ਹੈ? ਗੁਰਮਤਿ ਦੇ ਉੱਤੇ ਕੌਣ ਚੱਲ ਸਕਦਾ ਹੈ? ਜਿਹਦੇ ਉੱਤੇ ਰਾਮ ਨਾਮ ਮਨ ਰਾਤਾ, ਰੰਗੇ ਹੋਣ, ਜਿਨ੍ਹਾਂ ਦੇ ਮਨ ਐਸਾ ਰਾਮ ਦੇ ਨਾਮ ਦੇ ਨਾਲ ਰੰਗਿਆ ਹੋਏਗਾ, ਉਹੀ ਇਹ ਗੁਰੂ ਦੀ ਸੇਵਾ ਵੀ ਕਰ ਸਕੇਗਾ ਤੇ ਗੁਰੂ ਦੇ ਬਚਨਾਂ ਉੱਤੇ ਚੱਲ ਵੀ ਸਕੇਗਾ। ਸਾਡੇ ਤੇ ਵੀ ਮਹਾਰਾਜ ਕਿਰਪਾ ਕਰਨ। ਪਹਿਲੀ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਬੜੀ ਸੁੰਦਰ ਤਰੀਕੇ ਨਾਲ ਦੱਸਿਆ ਵੀ ਇਹ ਮਾਇਆ ਦੇ ਵਿੱਚ ਆਪਾਂ ਨਾ ਫਸੀਏ ਬਈ, ਸਾਨੂੰ ਵੀ ਇੱਕਦਮ ਗੁਰੂ ਦੀ ਕਿਰਪਾ ਹੋ ਜਾਏ ਤੇ ਅਸੀਂ ਵੀ ਸਤਸੰਗ ਵਾਲੇ ਪਾਸੇ ਇਸੇ ਤਰ੍ਹਾਂ ਜੁੜੇ ਰਹੀਏ। ਮਹਾਰਾਜ ਕਿਰਪਾ ਬਣਾਈ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।